ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, Kuljinder Dairy Farm ਤੁਹਾਡਾ ਬਹੁਤ ਬਹੁਤ ਸਵਾਗਤ ਹੈ ਵੀਰ ਜੀ। ਅੱਜ ਦੀ ਵੀਡੀਓ ਦੇ ਵਿੱਚ ਚੰਗੀਆਂ ਟੌਪ ਕਲਾਸ ਵੈੜਾਂ ਨੇ। ਆ ਗਿਆ ਅੱਜ ਫੇਰ ਵੀਰ ਸੋਨੂ ਭਲਵਾਨ ਦੇ ਅੱਡੇ ਤੇ। ਆਓ ਵੀਰ ਜੀ, ਇਹਨਾਂ ਬਾਰੇ ਲੈਣੇ ਆ ਸਾਰੀ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਕੁਲਜਿੰਦਰ ਜੀ, ਕੀ ਹਾਲ ਜੀ?
ਵਧੀਆ ਵਧੀਆ, ਠੀਕ ਠਾਕ ਜੀ, ਤੁਸੀਂ ਸੁਣਾਓ ਵੀਰ ਜੀ?
ਠੀਕ ਠਾਕ ਮਹਾਰਾਜ। ਕੁਲਵਿੰਦਰ ਡੇਅਰੀ ਨੂੰ ਜਿਹੜੇ ਵੇਂਹਦੇ ਆ ਨਾ ਡੇਅਰੀ ਫਾਰਮ, ਉਹਨਾਂ ਨੂੰ ਬਹੁਤ ਬਹੁਤ ਸਤਿ ਸ੍ਰੀ ਅਕਾਲ, ਬਹੁਤ ਬਹੁਤ ਸ਼ੁਭਕਾਮਨਾ ਜੀ।
ਧੰਨਵਾਦ ਜੀ।
ਕੁਲਵਿੰਦਰ ਦਾ ਨਾਂ ਚੰਗਾ ਚੱਲ ਗਿਆ ਜੀ, ਬਾਬੇ ਨਾਨਕ ਨੇ ਕਿਰਪਾ ਕਰਤੀ ਉੱਤੇ
ਬਿਲਕੁਲ ਜੀ, ਬਿਲਕੁਲ ਜੀ, ਬਿਲਕੁਲ ਜੀ।
ਮਹਾਰਾਜ ਦੀ ਕਿਰਪਾ ਕੀਤੀ।
ਵਾਹਿਗੁਰੂ ਜੀ ਦੀ
ਬਾਬੇ ਨਾਨਕ ਨੇ।
ਹਾਂਜੀ ਹਾਂਜੀ, ਪਰਮਾਤਮਾ ਦੀ ਕਿਰਪਾ ਜੀ।
ਮਿਹਰ ਹੈ ਨਾ ਜੀ, ਸੱਚੇ ਪਾਤਸ਼ਾਹ ਦੀ।
ਹਾਂਜੀ,
ਬਿਲਕੁਲ ਜੀ। ਹਾਂਜੀ ਵੀਰੇ, ਆਪਣਾ ਨਾਮ ਦੱਸ ਦਿਓ।
ਸੁਖਵਿੰਦਰ ਸਿੰਘ ਜੀ,
ਠੀਕ ਹੈ ਜੀ। ਪਿੰਡ?
ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਨਾਲ ਹੀ ਭੱਲ ਵਾਲੀ ਪੈਂਦੀ ਹੈ ਜੀ, 10 ਕਿੱਲੇ।
ਹਾਂਜੀ ਹਾਂਜੀ, ਠੀਕ ਠੀਕ ਹੈ ਜੀ,
ਹਾਂ, ਮਜੀਠਾ ਰੋਡ ਹੈ, ਠੱਠਾ ਪਿੰਡ ਆ।
ਮਜੀਠਾ ਰੋਡ। ਹਾਂਜੀ,
ਠੀਕ ਹੈ ਜੀ। ਫੋਨ ਨੰਬਰ ਦੱਸ ਦਿਓ ਵੀਰ ਜੀ।
956045155 ਜੀ।
ਠੀਕ ਹੈ ਜੀ। ਤਾਂ ਆਪਣੇ ਕੋਲ ਆ ਗਈਆਂ ਜੀ ਟੌਪ ਕਲਾਸ ਵੈੜਾਂ ਫਿਰ।
ਹਾਂਜੀ ਹਾਂਜੀ, ਟਾਪ ਕਲਾਸ ਵੀਰ ਜੀ,
ਹਾਂ, ਟੌਪ ਕਲਾਸ ਲੈਣਾ ਜੀ।
ਬਿਲਕੁਲ ਬਿਲਕੁਲ ਜੀ।
ਹੀਰੇ ਆ ਜੀ। ਹਾਂਜੀ,
ਇੱਕ ਦੋ ਦੰਦ ਆ, ਇੱਕ
ਹਾਂਜੀ,
ਇੱਕ ਛੇ ਜਾਂਦੇ ਆ।
ਛੇ ਦੰਦ ਆ, ਇੱਕੇ ਘਰੋਂ ਲੱਗਿਆ, ਨਗੀਨੇ ਆ ਜੀ।
ਬਿਲਕੁਲ ਜੀ, ਬਿਲਕੁਲ ਬਿਲਕੁਲ, ਹਾਂ ਬਿਲਕੁਲ ਬਿਲਕੁਲ।
ਕੀਸੀ ਵਾਲਾ ਵੇਰ ਅੱਜ ਫੇਰ ਦੁੱਧ ਵਾਲੀਆਂ
ਹਰ ਵੀਡੀਓ 'ਚ ਤੁਹਾਡਾ ਪਸ਼ੂ ਬਹੁਤ ਸਾਫ ਸੁਥਰਾ ਹੁੰਦਾ ਹੈ ਨਾ ਜੀ, ਤਾਂ ਹੀ ਜਲਦੀ ਵਿਕਦਾ।
ਹਾਂਜੀ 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 ਹਾਂਜੀ,
ਇੱਕ ਤੁਹਾਡਾ ਕੰਮ ਭਾਈ ਸਮੇਂ ਤੋਂ, ਪੁਰਾਣੇ ਸਮੇਂ ਤੋਂ ਚੱਲਦਾ ਹੈ ਨਾ ਜੀ, ਲੰਮੇ ਟਾਈਮ ਦਾ ਕੰਮ ਆ ਤੁਹਾਡਾ, ਉਹਦੇ ਕਰਕੇ ਪਸ਼ੂ ਸਾਫ ਸੁਥਰਾ ਲਿਆਉਂਦੇ ਤੁਸੀਂ।
ਹਾਂਜੀ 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 ਹਾਂਜੀ। ਤਜਰਬਾ ਜੀ 30-35 ਸਾਲ ਪਹਿਲਾਂ ਦਾ।
ਬਿਲਕੁਲ ਜੀ। ਤੇ ਇਹਦੇ ਬਾਰੇ ਦੱਸਿਓ ਭਾਜੀ, ਵੈੜ ਬਾਰੇ।
ਇਹ ਬਹੁਤ ਚੰਗੀ ਵਹਿੜ ਹੈ ਜੀ, ਬਹੁਤ ਵਧੀਆ ਦੁੱਧ ਵਾਲੀ ਆ।
ਹਾਂਜੀ,
ਪਹਿਲਣ ਨੇ 20 ਕਿਲੋ ਦੁੱਧ ਮਾਰਿਆ ਜੀ ਨੇ, ਪਹਿਲਣ ਨੇ 20 ਕਿਲੋ।
ਠੀਕ ਹੈ ਜੀ। ਪਹਿਲਾਂ ਨੇ 20 ਕਿਲੋ ਚਵਾਇਆ।
ਜੇ ਕਿਤੇ ਗਰਮੀ ਨਾ ਹੁੰਦੀ ਤੇ ਇਹਨੇ ਅਗਲਾ 28 29 ਨੂੰ ਉੱਪੜਨਾ ਸੀ, ਪਰ ਮੇਰਾ ਖਿਆਲ ਆ ਵੀ 22 23 ਤੋਂ ਅਜੇ ਵੀ ਟੱਪ ਜੇਗੀ।
ਬਿਲਕੁਲ ਬਿਲਕੁਲ। ਕਿੰਨੇ ਦਿਨ ਬਾਕੀ ਜੋ?
ਇਹਦੇ ਸਿਰਫ ਮੇਰਾ ਖਿਆਲ ਆ ਵੀ ਐਸੇ ਚੜੇ ਹਫਤੇ ਸੂੰਦੀ ਏ, ਬੁੱਧਵਾਰ ਸੂਵੇ, ਵੀਰਵਾਰ ਸੂਵੇ,
ਚੜੇ ਹਫ਼ਤੇ ਹੁੰਦੀ
ਅੱਛਾ, ਵੀ ਇੱਕ ਹਫਤਾ ਖੜਦੀ ਆ,
ਇੱਕ ਹਫਤਾ ਖੜਦੀ ਹੈ ਜੀ।
ਇੱਕ ਹਫ਼ਤਾ ਲੈਂਦੀ, ਇੱਕ ਹਫ਼ਤਾ ਲੈਂਦੀ।
ਬਣਨ ਵਾਲੀ ਰੀਝ ਪੁੱਛ ਜਾਂਦੀ ਹੈ ਜੀ,
ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ,
ਔੜਾ ਨਹੀਂ ਛੱਡਦੀ ਕੋਈ ਜਿੰਨੀ ਬਣਦੀ ਏ।
ਬਿਲਕੁਲ ਜੀ, ਇੱਕ ਹਫਤਾ ਬਾਕੀ ਆ।
ਹਾਂਜੀ ਹਾਂਜੀ,
ਤੇ ਖੋਲੋ ਵੀਰ ਜੀ, ਖੋਲੋ।
ਥਣ ਥੁਣ ਬਹੁਤ ਪਿਆਰਾ ਲੱਗਾ ਵੀਰ ਜੀ।
ਬਹੁਤ ਪਿਆਰਾ ਮੁੱਠੀ ਥਣ ਆ ਜੀ,
ਬਿਲਕੁਲ ਜੀ। ਵੇਖੋ ਵੀਰ ਜੀ, ਚੰਗੇ ਰਿਕਾਰਡ ਵਾਲੀ ਵੈੜ ਆ, ਵੱਡੀ ਵੈੜ ਆ ਗਈ ਉਹ, ਲੰਮੀ ਬੇਲ ਆ ਗਈ ਆ, ਫੁੱਲ ਰਾਜੀ। ਲੇਵੇ ਤੇ ਵੇਖੋ ਵੀਰ ਜੀ, ਹੁਣ ਤੋਂ ਹੀ ਕੀ ਕਹਿਣੇ ਆ, ਹਜੇ ਇੱਕ ਹਫਤਾ ਬਾਕੀ ਆ। ਲੇਵਾ ਬਹੁਤ ਸ਼ਾਨਦਾਰ ਆ ਵੈੜ ਦਾ, ਚੰਗੇ ਰਿਕਾਰਡ ਵਾਲੀ ਦੱਸਦੇ ਆ ਭਾਜੀ ਨੀ ਵੈੜ। ਬਿਲਕੁਲ ਜੀ,
ਗਿੱਠ ਗਿੱਠ ਤੇ ਥਣ ਲੱਗਾ ਜੀ ਇਹਦਾ ਵੇਖ ਲਾ,
ਬਿਲਕੁਲ ਜੀ। ਚੈੱਕ ਕਰੋ ਵੀਰ ਜੀ ਤੋੜਾ, ਚੰਗੀ ਵੈੜ ਆ। ਲੈ ਵੀਰ ਜੀ, ਲੈ ਆਓ। ਵੇਖੋ ਵੀਰ ਜੀ, ਕਿੱਡੀ ਸ਼ਾਨਦਾਰ ਵੈੜ ਆ ਗਈ ਆ, ਦੂਜਾ ਸੂਆ ਆ ਗਈ ਆ, ਪਹਿਲੇ ਸੂਏ ਦਾ ਚੰਗਾ ਰਿਕਾਰਡ ਰਿਹਾ ਜੀ।
ਗਿੱਠ ਗਿੱਠ ਦੀ ਵਿੱਥ ਹੈ ਜੀ, ਗਿੱਠ ਗਿੱਠ ਦੀ ਵਿੱਥ ਹੈ ਥਣ ਦੀ, ਚੰਗਾ ਚੱਡਾ, ਚੰਗਾ ਥਣ ਆ, ਗਾਜਰੀ ਥਣ ਆ ਜੀ।
ਬਿਲਕੁਲ ਜੀ। ਖਿਲਾਰਿਓ ਵੀਰ ਜੀ, ਖਿਲਾਰਿਓ। ਕਿਆ ਬਾਤਾਂ ਨੇ ਜੀ। ਵੇਖੋ ਵੀਰ ਜੀ, ਚੰਗਾ ਟੌਪ ਕਲਾਸ ਥਣ ਲੱਗਿਆ ਵੈੜ ਨੂੰ, ਚੰਗੀ ਹੈ। ਤੋਰੋ ਵੀਰ ਜੀ, ਤੋਰੋ ਤੋਰੋ।
ਬਹੁਤ ਜ਼ਿਆਦਾ ਬਣਨੀ ਹੈ ਜੀ, ਵੇਖੋ ਇੱਧਰ ਤੇ ਇਦਾਂ ਇਦਾਂ ਬਣਨੀ ਹੈ ਜੀ।
ਅੱਛਾ, ਬਹੁਤ ਵੱਧਰ ਆ ਨਾ, ਬਣੂ ਬਹੁਤ ਜ਼ਿਆਦੀ।
ਹਾਂਜੀ, ਬਹੁਤ ਬਰੀਡ। ਪਹਿਲਣ ਵੱਛੀ ਵੇਖੀ ਸੀ, ਪਹਿਲਣ ਵੱਛੀ ਦੇ ਮੈਂ ਰੁਪਈਏ ਲਾਉਂਦਾ ਹਾਂ, ਪਰ ਮੈਨੂੰ ਚਲੋ ਨਿਕਲ ਗਈ ਉਦੋਂ, ਉਹ ਚਲ ਗਏ ਪਰਿਵਾਰ ਸਾਰਾ ਹੀ ਆਪਣਾ ਬਾਹਰ, ਤੇ ਦੋਵੇਂ ਵੱਛੀਆਂ ਦੋਵੇਂ ਇੱਕੇ ਘਰੋਂ ਲੈ ਲਈਆਂ ਜੀ ਮੈਂ ਇਹਨਾਂ।
ਅੱਛਾ ਜੀ। ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ,
ਬਿਲਕੁਲ ਜੀ।
ਥਣ ਤੋਂ ਵਿਖਾ ਦੇ, ਦੁੱਧ ਵਾਲੀ ਨਾੜਾਂ ਵਿਖਾ ਦੇ।
ਬਿਲਕੁਲ ਬਿਲਕੁਲ ਬਿਲਕੁਲ
ਹਾਂਜੀ ਹਾਂਜੀ, ਵੇਖੋ ਬਰੀਡ ਚੰਗੀ ਨਾੜ ਹੈ ਜੀ ਦੁੱਧ ਵਾਲੀ ਆ ਵੇਖੋ।
ਬਿਲਕੁਲ ਜੀ,
ਸਾਰਾ ਉੱਤੋਂ ਰੀਲ ਦੀ ਹੱਡੀ ਤੋਂ ਬਹੁਤ ਵਧੀਆ ਜੀ, ਚੰਗੀ
ਬਿਲਕੁਲ
ਠੰਡੀ ਹੈ ਜੀ। ਇੱਧਰ ਇੱਧਰ ਭੈਣ, ਦੋ ਪਾਸੇ ਬਹਿ
ਦੁੱਧ ਦੀ ਡਿਮਾਂਡ ਦਿੰਦੀ ਹੈ ਜੀ।
ਬਿਲਕੁਲ ਜੀ,
ਹਾਂਜੀ ਹਾਂਜੀ,
ਜਾਓ, ਇੱਧਰ ਬਿਓ ਮਾੜਾ ਜਿਹਾ।
ਠੀਕ ਹੈ ਜੀ।
ਦੋਵੇਂ ਪਾਸੇ ਬਹਿ ਜੀ ਭਾਵੇਂ ਠੰਡੀ ਆ।
ਹਾਂਜੀ, ਦੋ ਪਾਸੇ ਬਹਿ ਜਾਓ ਭਾਵੇਂ।
ਬਿਲਕੁਲ ਜੀ, ਕਿਆ ਬਾਤਾਂ ਆ ਜੀ।
ਹਾਂਜੀ ਹਾਂਜੀ,
ਹਾਂਜੀ
ਵੇਖੋ ਵੀਰਿਓ, ਚੰਗੀ ਵੈੜ ਆ ਗਈ ਆ, ਠੰਡੀ ਸੀਲ ਆ, ਦੁੱਧ ਵਾਲੀਆਂ ਨਿਸ਼ਾਨੀਆਂ ਪੂਰੀਆਂ ਨੇ, ਥਣ ਥੁਣ ਦੀ ਚੰਗਾ ਚਵਾਈ ਵਾਲਾ ਲੱਗਿਆ ਜੀ।
ਹਾਂਜੀ, ਚਮਕ
ਕਿਆ ਬਾਤਾਂ, ਗੇਟ ਗੇਟ ਤੇ ਥਣ ਲੱਗਿਆ, ਵੱਡੀ ਵੈੜ ਆ ਜੀ, ਲੰਮੀ ਬੇਲ, ਕੱਦ ਕਾਠ ਵਾਲੀ ਆ ਗਈ ਹੈ ਨਾ ਜੀ।
ਮੁੱਢ ਕਾਉਂਦੀ ਵੈੜ, ਵੱਡੀ ਵੈੜ, ਵੱਡੀ ਵੈੜ। ਹਾਂਜੀ ਹਾਂਜੀ ਹਾਂਜੀ,
ਬਿਲਕੁਲ ਜੀ। ਤੇ ਭਾਈ ਮੁੱਲ ਕੀ ਕਰ ਲੈਣਾ ਇਹਦਾ?
ਮੁੱਲ ਇਹਦਾ ਭਾਜੀ 80 ਕਰਾ ਲਓ, ਭਾਵੇਂ 75 ਕਰਾ ਲਓ,
ਹਾਂਜੀ ਹਾਂਜੀ,
70 ਚੋਂ 2000 ਮਾਣ ਕਰਾਂਗੇ ਜੀ।
70 ਚੋਂ 2000 ਮਾਨ,
ਹਾਂਜੀ, ਆਏ ਬੰਦੇ ਦਾ ਮਾਣ ਕਰਾਂਗੇ, ਦੂਰ ਖਾਣੀ ਨੇੜੇ,
68,000।
68,000 ਦੀ।
ਹਾਂਜੀ, ਤਿਆਰ ਹੁੰਦੀ ਵੀਰ ਜੀ ਤੇ ਵਸੀ 80 85 ਹਜ਼ਾਰ ਦੀ ਹੈ ਜੀ।
ਵਪਾਰੀ ਖਾਣੀ ਉਹ ਵੀ ਕਮਾਈ ਕਰ ਸਕਦਾ। 80 85 ਦੀ
ਬਿਲਕੁਲ ਜੀ।
ਹਾਂਜੀ
ਤੇ ਸਿਆਲਾਂ ਦਾ ਲੱਖ ਨੂੰ ਹੱਥ ਲਾਉਣਾ ਹੈ ਬੱਚੀ ਨੇ।
ਚਲੋ ਜ਼ਿਆਦਾ ਨਹੀਂ ਭਾਜੀ, ਇਹਨੇ 2000 ਹੋਰ ਜਾਂ 66 ਪੂਰੇ ਦੀ ਜਾਣ ਦਿਓ।
ਕੁਲਵਿੰਦਰ ਸਿੰਘ, ਤੈਨੂੰ ਅਸੀਂ ਕੀ ਆਖਣਾ ਭਰਾਵਾ, ਤੇਰੇ ਨਾਲ ਪਿਆਰ ਹੀ ਬੜਾ
ਹਾਂਜੀ
ਠੀਕ ਹੈ ਜੀ।
ਦਾ।
ਬਿਲਕੁਲ ਜੀ।
ਹਾਂਜੀ ਠੀਕ ਹੈ ਜੀ।
ਆ ਚਲੋ 66,000 ਦੀ ਹੈ ਨਾ ਜੀ। ਬਾਕੀ ਕੋਈ ਵੀਰ ਦੂਰੋਂ ਚੱਲ ਕੇ ਆਊਗਾ, ਕੋਈ ਨੀ ਮਾਨਤਾਨ ਹੋ ਜੂ ਹੈ ਨਾ
ਹਾਂਜੀ
ਕੋਈ ਨਹੀਂ, ਮਾਣ ਤਾਣ ਹੋ ਜੂ
ਜੀ।
ਠੀਕ ਹੈ ਜੀ।
ਭਰਾ ਦਾ ਇਹਦਾ।
ਬਿਲਕੁਲ ਜੀ। ਹਾਂਜੀ ਵੀਰ ਜੀ, ਆ ਗਈ ਆ ਦੂਸਰੇ ਨੰਬਰ ਤੇ, ਇਹਦੇ ਬਾਰੇ ਦੱਸਿਓ ਵੈੜ ਬਾਰੇ।
ਇਹ ਦੋ ਦੰਦ ਆ ਜੀ, ਆਹ ਵੇਖ ਲਓ,
ਇਹ ਵੀਰ ਜੀ ਦੋ ਦੰਦ ਵਛੀ ਦੋਂਦੀ ਵਛੀ ਹੈ
ਇਹ ਦੋ ਦੰਦ ਦਾ ਵੈੜ ਹੈ।
ਦੋ ਦੰਦ ਆ ਨੇ ਵੱਛੀ ਵਾਲੀ।
ਜੀ। ਆਹ ਮੂੰਹ ਦਿਖਾ ਦੇਣਾ।
ਠੀਕ ਹੈ ਜੀ।
ਆਹ ਦੋ ਦੰਦ ਆ ਜੀ।
ਇਹ ਕਿੰਨੇ ਦਿਨ ਬਾਕੀ ਆ ਸੂਣ ਚ ਇਹਦੇ?
ਇਹ ਬਸ ਇਹ 4-5 ਦਿਨ, 4 ਦਿਨ,
ਇਹ 4-5 ਦਿਨ ਬਾਕੀ ਆ।
ਹਾਂ 4-5 ਦਿਨ ਬਾਕੀ ਹੈ ਜੀ।
ਅੱਛਾ ਠੀਕ ਹੈ ਜੀ।
ਆਹ ਦੋ ਦੰਦ ਹੈ ਜੀ, ਦੋ ਦੰਦ ਆਹ ਵੇਖੋ, ਇੱਕ ਭੰਨਿਆ ਜੀ,
ਵੇਖੋ ਵੀਰਿਓ, ਦੋ ਦੰਦ ਵੈੜ ਆ ਗਈ ਆ। ਬਿਲਕੁਲ ਜੀ, ਠੀਕ ਹੈ ਜੀ। ਬਿਲਕੁਲ ਬਿਲਕੁਲ।
ਤੋਰਦੀ ਹੈ ਜੀ।
ਤੋਰੋ ਵੀਰ ਜੀ, ਤੋਰੋ।
ਖਾਣ ਤੋਂ ਪਹਿਲਾਂ ਵੀ ਦਿਖਾ।
ਵੇਖੋ ਵੀਰਿਓ, ਚੰਗੀ ਚਮਕ ਵਾਲੀ ਵੈੜ ਆ ਗਈ ਆ, ਪਹਿਲਾ ਸੂਆ, ਦਿਨ 4-5 ਦਿਨ ਬਾਕੀ ਆ ਜੀ।
ਐਡਾ ਐਡਾ ਗੁੱਲ ਬਣਾਇਆ ਜੀ ਇਹਨੇ।
ਬਿਲਕੁਲ ਜੀ, ਚੰਗੀ ਵੈੜ ਆ ਜੀ।
ਇਹਦਾ ਬੜਾ ਵਿਰਲਾ ਵਿਰਲਾ ਥਣ ਲੱਗਾ ਇਹਦਾ ਜੀ।
ਬਿਲਕੁਲ ਜੀ, ਕਿਆ ਬਾਤਾਂ ਜੀ।
ਇਹ ਬਹੁਤ ਬਣਨੀ ਹੈ ਜੀ,
ਵੇਖੋ ਵੀਰਿਓ, ਲੇਵਾ ਚੈੱਕ ਕਰੋ, ਚੰਗੀ ਵੈੜ ਆ।
ਮੰਗਰਾ ਪਾਈ ਫਿਰਦੀ।
ਬਿਲਕੁਲ। ਪਹਿਲਾ ਸੂਆ, ਚਾਰ ਦੰਦ, ਦੋ ਦੰਦ ਆ ਗਈ ਹੈ ਨਾ ਜੀ।
ਨਹੀਂ, ਦੋ ਦੰਦ, ਦੋ ਦੰਦ ਜੀ, ਦੋ ਦੰਦ।
ਠੀਕ ਹੈ, ਦੋ ਦੰਦ ਆ।
ਹਾਂਜੀ ਹਾਂਜੀ, ਬਹੁਤ
ਚਮਕ ਚਮਕ ਚੰਗੀ ਆ ਵੈੜ ਦੀ, ਪਲੀ ਜੁੜੀ ਆ ਵੀਰਿਓ, ਪਹਿਲਾ ਸੂਆ ਆ ਗਈ, ਚੰਗੀ ਵੈੜ ਆ ਜੀ।
ਠੰਡੀ ਧੀਰੀ ਬਿਲਕੁਲ ਜੀ,
ਠੰਡੀ ਹੈ ਜੀ।
ਠੰਡੀ ਸੀਲ ਆ ਗਈ ਹੈ ਨਾ ਜੀ।
ਠੰਡੀ ਧੀਰੀ, ਬਹੁਤ ਠੰਡੀ।
ਹਾਂਜੀ ਹਾਂਜੀ, ਬਹੁਤ ਠੰਡੀ ਹੈ ਜੀ।
ਬਿਲਕੁਲ ਜੀ, ਚਮਕ ਚਮਕ ਸ਼ਾਨਦਾਰ ਆ ਹਨਾ ਜੀ, ਚੰਗੀ ਵੈੜੀ ਆ।
ਮੈਂ ਨਾ ਥਣ ਵੀ ਬੜਾ ਲੱਗਾ, ਗੋਲ ਮੋਟਾ ਲੱਗਾ।
ਭਾਈ ਇਹ ਤਾਂ ਦੱਸ ਦੇ ਕੋਈ ਪਿੱਛੋਂ ਕਿੱਥੋਂ ਤੋਂ ਲਿਆਂਦੀ ਇਹਦੇ ਮਾਂ ਦਾ ਰਿਕਾਰਡ ਕੋਈ?
ਹਾਂ ਬੜਾ ਇਹ ਦੋਵੇਂ ਭੈਣਾਂ ਲਈਆਂ ਜੀ, ਇੱਕੋ ਰਿਕਾਰਡ ਇਹਨਾਂ ਦਾ।
ਅੱਛਾ, ਰਿਕਾਰਡ ਚੰਗਾ ਆ ਜੀ।
ਚੰਗੀ ਗਾਂ ਦੀਆਂ ਧੀਆਂ ਨੇ ਜੀ। ਉਹ ਚਲ ਗਏ ਬੰਦੇ ਆਸਟ੍ਰੇਲੀਆ ਤੇ ਉਹਨਾਂ ਦੇ ਕੋਲੋਂ ਲਈਆਂ, ਸਰਦਾਰ ਬੰਦੇ ਸੀ ਜੀ।
ਠੀਕ ਠੀਕ ਹੈ ਜੀ। ਬਿਲਕੁਲ ਜੀ।
ਹਾਂਜੀ
ਬਾਕੀ ਵੇਖੋ ਵੀਰਿਓ, ਚੰਗੀਆਂ ਲਹੂ ਵਾਲੀਆਂ ਵੈੜਾਂ ਨੇ, ਪਲੀਆਂ ਜੁੜੀਆਂ ਨੇ, ਥਣ ਥੁਣ ਵਧੀਆ ਲੱਗਿਆ ਜੀ।
ਹਾਂਜੀ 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 ਹਾਂਜੀ,
ਚੈੱਕ ਕਰ ਲਓ ਵੀਰੇ, ਗੇਟ ਗੇਟ ਤੇ ਥਣ ਲੱਗਿਆ ਜੀ, ਥੋੜਾ ਡਰਦੀ ਆ ਕੈਮਰੇ ਤੋਂ।
ਹਾਂਜੀ, ਬਾਕੀ ਠੰਡੀ
ਹਾਂ
ਚੰਗੀ ਵੈੜ ਹੈ।
ਠੰਡੀ ਹੈ ਜੀ।
ਠੰਡੀ ਧੀਰੀ ਹੈ, ਠੰਡੀ ਧੀਰੀ ਆ,
ਆਹ ਦਿਖਾ ਦਿਓ ਜੀ ਵੀਰ ਜੀ,
ਠੀਕ ਹੈ ਜੀ।
ਇੱਧਰ ਠੰਡੀ ਧੀਰੀ
ਬਿਲਕੁਲ ਬਿਲਕੁਲ
ਆਹ ਥਣ ਵੀ ਦਿਖਾ ਦਿਓ ਵੀਰ ਜੀ।
ਹਾਂਜੀ,
ਬਿਲਕੁਲ ਜੀ।
ਹਾਂਜੀ ਹਾਂਜੀ, ਵੇਖੋ ਜੀ, ਠੰਡੀ ਹੈ।
ਠੀਕ ਹੈ ਜੀ, ਠੀਕ ਹੈ ਜੀ।
ਠੰਡੀ ਧੀਰੀ ਬਿਲਕੁਲ।
ਚੰਗੀ ਵੈੜ ਹੈਗੀ ਹੈ ਜੀ।
ਹਾਂਜੀ ਹਾਂਜੀ, ਆ ਵੇਖੋ ਜੀ,
ਬਿਲਕੁਲ ਜੀ।
ਆਹ ਦਿਖਾ ਦਿਓ ਜੀ, ਆਹ ਦੁਕਾਨ ਥਣ ਦਿਖਾ ਦਿਓ ਜੀ।
ਵੇਖੋ ਜੀ, ਵੇਖੋ ਗੱਲ ਹੁਣ
ਹਾਂਜੀ, ਬਹੁਤ ਵਧੀਆ ਪਿਆਰੇ ਥਣ ਲੱਗੇ ਜੀ।
ਬਿਲਕੁਲ। ਵੇਖੋ ਵੀਰੇ, ਗੇਟ ਗੇਟ ਤੇ ਇਹ ਵੀ ਥਣ ਲੱਗਿਆ, ਚੰਗਾ ਥਣ ਹੈ ਜੀ। ਠੀਕ ਹੈ ਜੀ, ਬਿਲਕੁਲ ਜੀ।
ਰੋਕ ਰੋਕ ਦਾ ਖਾਣਾ ਜੀ।
ਹਾਂਜੀ ਬਾਈ, ਕੀ ਮੁੱਲ ਕਰ ਲੈਣਾ ਵੈੜ ਦਾ?
ਇਹਦਾ ਮੁੱਲ ਤੁਸੀਂ 65 ਕਰਾ ਲਓ,
65, ਠੀਕ ਹੈ ਜੀ।
70 ਕਰਾ ਲਓ, ਪਰ ਆਪਾਂ ਜੋ ਤੁਸੀਂ ਆਖੋਗੇ ਅਸੀਂ ਦੇ ਦਿਆਂਗੇ, ਕਿਹੜੀ ਗੱਲ ਹੈ।
ਹਾਂਜੀ, ਠੀਕ ਹੈ ਜੀ।
62 ਦੀ ਦੇ ਦਈਏ Kuljinder ਜੀ।
ਹਾਂਜੀ,
ਨਹੀਂ, 62 ਦੀ ਨਹੀਂ ਗੱਲ।
62,000।
62,000 ਦੀ, ਪੂਰੇ 60 ਦੀ ਜਾਣ ਦਿਓ।
ਹਾਂਜੀ,
ਹਾਂ ਨਾ ਜੀ, ਜਾਣ ਦਿਓ
ਚਲੋ ਜਾਣ ਦਿਓ।
ਚੱਲ ਕੁਲਜਿੰਦਰ ਸਿੰਘ, ਆਪਾਂ ਤੈਨੂੰ ਵੀ ਆਖਣਾ ਯਾਰ।
ਜੀ। ਬਿਲਕੁਲ ਜੀ, ਚੰਗੀ ਵੈੜੀ ਆ, 60,000 ਦੀ ਵੀਰ ਜੀ ਜਾਣ ਦਿਓ।
ਠੀਕ ਹੈ,
ਜਾਇਜ਼ ਰੇਟ ਆ ਤੁਹਾਡਾ, ਵੱਛੀਆਂ ਵੈੜਾਂ ਚੰਗੀਆਂ ਹੁੰਦੀਆਂ ਹਨਾ ਜੀ।
ਹਾਂਜੀ ਹਾਂਜੀ ਹਾਂਜੀ
ਬਹੁਤ ਵਧੀਆ ਮੈਡਮ ਜੀ।
ਬਿਲਕੁਲ ਜੀ। ਬਾਕੀ ਵੀਰ ਜੀ ਜੇ ਕੋਈ ਜੋੜਾ ਹੀ ਪਾਲੂਗਾ ਵੈੜਾਂ ਦਾ, ਕੋਈ ਨਹੀਂ ਕਰ ਦਿਓ ਮਾਨਤਾਨ, ਕਈ ਵੀਰ ਦੂਰੋਂ ਚੱਲ ਕੇ ਆਉਂਦੇ ਆ ਹਨਾ ਜੀ।
ਹਾਂਜੀ,
ਸਿਰੇ ਲਿਆਈ ਦੇ ਜੀ, ਸਿਰੇ।
ਠੀਕ ਹੈ ਵੀਰ ਜੀ।
ਨਹੀਂ ਚੰਗੇ ਤੋਹਫੇ ਆ ਜੀ।
ਮੇਰੀ ਵੱਛੀ ਨੂੰ ਉਂਗਲ ਨਹੀਂ ਕਰ ਸਕਦਾ ਕੋਈ, ਨਿੰਦ ਨਹੀਂ ਸਕਦਾ ਵੀ
ਹਾਂਜੀ
ਬਿਲਕੁਲ ਬਿਲਕੁਲ ਜੀ,
ਛਿੰਦਾ ਐ ਤਰ੍ਹਾਂ ਦੀ ਵੱਛੀ ਲੈਂਦਾ, ਐ ਤਰ੍ਹਾਂ ਦੇ ਫਸਟ ਕਲਾਸ ਲਈ ਦੇ 1 ਨੰਬਰ ਤੇ ਡੀਸੀ ਤੋਂ ਫੇਰ ਲੱਗਨੇ
ਬਿਲਕੁਲ ਜੀ, ਚੰਗੀਆਂ ਟੌਪ ਕਲਾਸ ਵੈੜਾਂ ਨੇ,
ਹਾਂਜੀ,
ਟੌਪ ਕਲਾਸ ਲਈ ਦੀ।
ਚੰਗੇ ਸਾਫ ਸੁਥਰੇ ਪਸ਼ੂ ਲੈ ਕੇ ਆਉਂਦੇ ਹੋ ਹਨਾ ਜੀ।
ਬਰੀਡ ਵੀ ਵੇਖਦੀ ਵੀਰ ਜੀ, ਚੰਗੀ ਬਰੀਡ ਤੇ ਮਿੰਟੋ ਮਿੰਟ ਵੇਖਦੀ।
ਬਰੀਡ ਵੇਖਦੀ ਭਾਜੀ, ਬਰੀਡ ਦੁੱਧ ਕੱਢਦੀ ਹੈ ਜੀ।
ਬਿਲਕੁਲ ਬਰੀਡ ਹੀ ਹਨਾ ਜੀ।
ਪਰਸੋਂ ਵੀਡੀਓ ਪਾਈ, ਤਿੰਨ ਬਰੀਡ ਚ ਵੱਛੀਆਂ ਸੀ ਭਾਜੀ, ਅੱਧੇ ਘੰਟੇ ਵਿਕੀਆਂ ਭਾਜੀ ਵੀਡੀਓ ਪਾਈ, ਅੱਧੇ ਘੰਟੇ
ਹਾਂਜੀ, ਬਿਲਕੁਲ ਜੀ, ਚੰਗਾ ਪਸ਼ੂ ਤਾਂ ਭਾਈ ਝੱਟ ਵਿਕਦਾ ਹਨਾ ਜੀ।
ਹਾਂਜੀ ਹਾਂਜੀ
ਝੱਟ ਹੀ ਵੇਖਦਾ ਵੀਰ ਜੀ, ਸਾਫ ਮਾਲ ਵਿਕਦਾ ਵਾ ਤੁਹਾਨੂੰ, ਬਾਕੀ ਰੇਟ ਬੜੇ ਜਾਇਜ਼ ਹੁੰਦੇ ਆ ਜੀ।
ਬਿਲਕੁਲ ਜੀ, ਸਾਫ ਸੁਥਰੇ ਪਸ਼ੂ ਲੈ ਕੇ ਆਉਂਦੇ ਤੁਸੀਂ ਹਨਾ ਜੀ।
ਰੇਟ ਜਾਇਜ਼ ਆ, ਸਭ ਤੋਂ ਰੇਟ ਦੀ ਗੱਲ ਹੁੰਦੀ ਹੈ।
ਰੇਟ ਮੇਨ ਗੱਲ ਤਾਂ ਰੇਟ ਵਿਕਣਾ ਹਨਾ ਜੀ, ਵੀ ਰੇਟ ਜਾਇਜ਼।
ਰੇਟ ਅਸੀਂ 1000-1500 ਤੋਂ ਮਾਰਜਨ ਵੱਧ ਕਦੀ ਨਹੀਂ ਲਿਆ।
ਬਿਲਕੁਲ ਜੀ,
ਰੋਜ਼ ਮਾਲ ਵਿਕਦਾ, ਰੋਜ਼ ਵੀਡੀਓ ਪਾਈ ਦੀ ਦੂਜੇ ਦਿਨ, ਪਰ ਚੰਗਾ ਪਾਈਦਾ।
ਠੀਕ ਹੈ ਜੀ। ਬਿਲਕੁਲ ਜੀ। ਵੇਖੋ ਵੀਰਿਓ, ਚੰਗੀਆਂ ਵੈੜਾਂ ਆ ਗਈਆਂ ਨੇ। ਬਾਕੀ ਸਾਰੇ ਵੀਰਾਂ ਨੂੰ ਇਹੋ ਬੇਨਤੀ ਹੁੰਦੀ ਕਿ ਵੀਰ ਜੀ ਤੁਸੀਂ ਵੀ ਇੱਕ ਟਾਈਮ ਪਸ਼ੂ ਦੇ ਲਾਗੇ ਜ਼ਰੂਰ ਪਹੁੰਚੋ, ਸੂਇਆ ਡੰਗਰ ਚੋਲੋ, ਗੱਭਣ ਪਾਸ ਕਰ ਲਓ ਹਨਾ ਵੀਰ ਜੀ। ਉਹ ਵੀਰ ਜੀ ਤੁਹਾਡਾ ਆਪ ਦਾ ਫਰਜ਼ ਬਣਦਾ ਜੀ।
ਹਾਂਜੀ
ਬਾਕੀ ਸਾਰੇ ਵੀਰਾਂ ਨੂੰ ਬੇਨਤੀ ਹੈ ਵੀਰ ਜੀ, ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਜੋ ਨਵੀਂ ਤੋਂ ਨਵੀਂ ਵੀਡੀਓ ਲਿਆ ਕੇ ਤੁਹਾਨੂੰ ਵਿਖਾਲੀ ਜਾਵੇ ਜੀ। ਹਾਂਜੀ ਭਾਈ, ਆਪਣਾ ਨਾਮ ਦੱਸ ਦਿਓ ਫਿਰ, ਪਿੰਡ ਦੱਸ ਦਿਓ।
ਸੁਵਿੰਦਰ ਸਿੰਘ ਜੀ, ਪਿੰਡ ਠੱਠਾ, ਨੇੜੇ ਫਤਿਹਗੜ੍ਹ ਚੂੜੀਆਂ, ਮਜੀਠਾ ਰੋਡ, ਨਾਲ ਹੀ ਭਾਲੋ ਵਾਲੀ ਪੈਂਦੀ ਜੀ
ਹਾਂਜੀ,
ਹਾਂਜੀ,
ਸਾਡੇ।
ਠੀਕ ਹੈ ਜੀ।
ਮਜੀਠਾ ਰੋਡ ਤੋਂ ਪੈਂਦਾ, ਠੱਠਾ ਪਿੰਡ।
ਹਾਂਜੀ ਹਾਂਜੀ, ਠੱਠਾ ਪਿੰਡ ਹੈ।
ਫੋਨ ਨੰਬਰ ਦੱਸ ਦਿਓ ਵੀਰ ਜੀ।
90560 ਜੀ, 45155 ਜੀ।
ਹਾਂਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ।